ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਪਹਿਲਾਂ ਤਾਂ ਸਰਟੀਫਿਕੇਟ ਬਾਰੇ ਪੁੱਛ ਰਿਹਾ ਸਟੂਡੈਂਟ ਵੀ ਕਦੋਂ ਆਉਣਗੇ। ਦੇਖੋ, ਇੱਕੀ ਤੇਈ ਦੇ ਲਗਭਗ ਆ ਚੁੱਕਾ ਹੈ ਡਾਈਟ ਦੇ ਵਿੱਚ। ਜਿਹੜੇ ਜੇਕਰ ਤੁਸੀਂ ਪ੍ਰਾਈਵੇਟ ਕਾਲਜ ਦੇ ਅੰਡਰ ਆਉਂਦੇ ਹੋ ਤਾਂ ਤੁਹਾਡੇ ਸਰਟੀਫਿਕੇਟ ਪ੍ਰਾਈਵੇਟ ਕਾਲਜ ਦੇ ਕੋਲ ਆਉਣਗੇ, ਠੀਕ ਹੈ। ਜਿਹੜੇ ਡਾਈਟ ਵਿੱਚ ਪੜ੍ਹਦੇ ਆ ਉਹਨਾਂ ਦੇ ਸਰਟੀਫਿਕੇਟ ਡਾਈਟ ਵਿੱਚ ਆਉਂਦੇ ਆ ਤੇ ਬਾਕੀਆਂ ਦੇ ਪ੍ਰਾਈਵੇਟ ਕਾਲਜਾਂ ਵਿੱਚ ਆਉਂਦੇ ਆ, ਠੀਕ ਹੈ। ਉੱਥੋਂ ਜਾ ਕੇ ਤੁਸੀਂ ਆਪਦਾ ਪਤਾ ਕਰ ਸਕਦੇ ਹੋ, ਜੇਕਰ ਆ ਗਏ ਤਾਂ ਤੁਹਾਨੂੰ ਜ਼ਰੂਰ ਮਿਲ ਜਾਣਗੇ। ਬਾਕੀ ਡਾਈਟ ਵਾਲੇ ਸਟੂਡੈਂਟ ਲੈ ਚੁੱਕੇ ਆ ਲਗਭਗ ਤਾਂ, ਠੀਕ ਹੈ। ਮੈਨੂੰ ਜੋ ਮੈਸੇਜ ਆਇਆ ਸੀਗਾ ਉਹਨਾਂ ਨੇ ਇਹੀ ਦੱਸਿਆ ਸੀ ਡਾਈਟ ਵਾਲੇ ਸਟੂਡੈਂਟ ਨੂੰ ਮਿਲ ਚੁੱਕੇ ਆ ਤੇ ਬਾਕੀ ਪ੍ਰਾਈਵੇਟ ਕਾਲਜਾਂ ਦੇ ਮਿਲ ਜਾਣਗੇ। ਓਕੇ, ਉਸ ਤੋਂ ਬਿਨਾਂ ਇੱਕ ਸਟੂਡੈਂਟ ਪੁੱਛ ਰਿਹਾ ਈਟੀਟੀ ਕੈਡਰ ਲਈ ਐਮਸੀਕਿਊ ਦੀ ਵਧੀਆ ਬੁੱਕ ਕਿਹੜੀ ਹੈ? ਤਾਂ ਐਮਸੀਕਿਊ ਦੀ ਵਧੀਆ ਬੁੱਕ ਹੈਗੀ ਹੈ, ਜੇਕਰ ਤੁਸੀਂ ਦੇਖਿਆ ਹੋਵੇ ਮੈਰੀਟੋਰੀਅਸ ਵਾਲੀ ਬੁੱਕ, ਠੀਕ ਹੈ। ਮੈਰੀਟੋਰੀਅਸ ਸਕੂਲ ਦੇ ਜਿਹੜਾ ਪੇਪਰ ਹੁੰਦਾ ਹੈ ਉਹਦੇ ਵਿੱਚ ਮੈਥ ਤੇ ਸਾਇੰਸ ਆਉਂਦੀ ਹੈ, ਨਾਲ ਇੰਗਲਿਸ਼ ਆਉਂਦੀ ਹੈ। ਉਹ ਬੁੱਕ ਬਹੁਤ ਵਧੀਆ ਬੁੱਕ ਹੈ, ਠੀਕ ਹੈ। ਉਹਦੇ ਬਹੁਤ ਵਧੀਆ ਲੈਵਲ ਦੇ ਐਮਸੀਕਿਊ ਦਿੱਤੇ ਹੁੰਦੇ ਜਿਹੜੇ ਨਾਈਨਥ ਟੈਂਥ ਬੇਸਡ ਹੁੰਦੇ ਆ। ਤਾਂ ਤੁਸੀਂ ਸਾਇੰਸ ਤੇ ਮੈਥ ਨੂੰ ਵਾਸਤੇ ਉਸ ਬੁੱਕ ਨੂੰ ਫੋਲੋ ਕਰ ਸਕਦੇ ਹੋ, ਠੀਕ ਹੈ। ਬਾਜ਼ਾਰ ਦੇ ਵਿੱਚੋਂ ਬੁੱਕ ਮਿਲ ਜੇਗੀ ਜਿੱਥੇ ਜਾ ਕੇ ਤੁਸੀਂ ਕਹਿ ਸਕਦੇ ਹੋ ਮੈਰੀਟੋਰੀਅਸ ਦੀ ਤਿਆਰੀ ਵਾਲੀ ਬੁੱਕ ਦੇ ਦਿਓ, ਜਿਹਦੇ ਵਿੱਚ ਮੈਥ, ਇੰਗਲਿਸ਼ ਤੇ ਸਾਇੰਸ ਹੁੰਦੀ ਹੈ। ਤਾਂ ਤੁਸੀਂ ਮੈਥ, ਇੰਗਲਿਸ਼, ਸਾਇੰਸ ਦੇ ਐਮਸੀਕਿਊ ਬਹੁਤ ਵਧੀਆ ਤਰੀਕੇ ਨਾਲ ਉੱਥੋਂ ਕਵਰ ਕਰ ਸਕਦੇ ਹੋ, ਠੀਕ ਹੈ। ਬਾਕੀ ਤੁਸੀਂ ਜਿੱਥੋਂ ਵੀ ਕੋਰਸ ਵਗੈਰਾ ਲਏ ਹੋਏ ਆ ਉੱਥੋਂ ਤੁਸੀਂ ਐਮਸੀਕਿਊ ਕਰੀ ਜਾਂਦੇ ਹੋਗੇ, ਬਟ ਜੇਕਰ ਤੁਸੀਂ ਐਡੀਸ਼ਨਲ ਪ੍ਰੈਕਟਿਸ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਕੀ ਹੈ ਕਰ ਸਕਦੇ ਹੋ ਮੈਰੀਟੋਰੀਅਸ ਵਾਲੀ ਬੁੱਕ ਦੇ ਉੱਪਰੋਂ, ਜਿਹਦੇ ਉੱਪਰ ਬਹੁਤ ਵਧੀਆ ਲੈਵਲ ਦੇ ਐਮਸੀਕਿਊ ਦਿੱਤੇ ਹੁੰਦੇ ਆ। ਮੈਥ ਦੇ ਸਾਰੇ ਨਾਈਨ ਟੈਂਥ ਦੇ, ਸਾਇੰਸ ਦੇ ਵੀ ਸਾਰੇ ਹੁੰਦੇ ਆ ਤੇ ਇੰਗਲਿਸ਼ ਦੇ ਵੀ ਉੱਥੇ ਹੁੰਦੇ ਆ, ਕਿਉਂਕਿ ਉਹਦੇ ਵਿੱਚ ਕੀ ਆ ਲਗਭਗ ਨਾਈਨ ਟੈਨ ਦਾ ਸਿਲੇਬਸ ਮੈਰੀਟੋਰੀਅਸ ਦਾ, ਨਾਈਨ ਟੈਨ ਦਾ ਸਿਲੇਬਸ ਹੀ ਕੀ ਹੈ ਈਟੀਟੀ ਕੈਡਰ ਦਾ। ਤਾਂ ਤੁਸੀਂ ਉੱਥੋਂ ਆਪਦੀ ਤਿਆਰੀ ਕਰ ਸਕਦੇ ਹੋ। ਬਾਕੀ ਪੀਐਸਟੈਟ ਦੀ ਤਿਆਰੀ ਜਾਰੀ ਰੱਖੋ, ਠੀਕ ਹੈ। ਹੋ ਸਕਦਾ ਹੈ ਦਸੰਬਰ ਤੱਕ ਤੁਹਾਨੂੰ ਨੋਟੀਫਿਕੇਸ਼ਨ ਦੇਖਣ ਨੂੰ ਮਿਲੇ, ਕਿਉਂਕਿ ਜਿਵੇਂ ਸਰਕਾਰੀ ਟੀਚਰਾਂ ਵਾਸਤੇ ਵੀ ਜ਼ਰੂਰੀ ਕੀਤਾ ਗਿਆ ਪੀਐਸਟੈਟ, ਤਾਂ ਸਰਕਾਰ ਬਹੁਤ ਜਲਦੀ ਪੇਪਰ ਜ਼ਰੂਰ ਲਵੇਗੀ। ਤਾਂ ਆਪਦੀ ਤਿਆਰੀ ਜ਼ਰੂਰ ਰੱਖੋ। ਉਮੀਦ ਇਹੀ ਹੈ ਪਹਿਲਾਂ ਪੀਐਸਟੈਟ ਆਏਗਾ, ਬਾਅਦ ਵਿੱਚ ਈਟੀਟੀ ਕੈਡਰ ਆਏਗਾ। ਤਾਂ ਤੁਸੀਂ ਦੋਵੇਂ ਤਿਆਰੀਆਂ ਆਪਦੀਆਂ ਪੈਰਲਲ ਚਲਾ ਸਕਦੇ ਹੋ। ਜਿਨ੍ਹਾਂ ਦਾ ਪੀਐਸਟੈਟ ਕਲੀਅਰ ਨਹੀਂ ਹੈ ਉਹ ਆਪਦੀ ਪੀਐਸਟੈਟ ਤੇ ਨਾਲ ਕੀ ਹੈ ਈਟੀਟੀ ਕੈਡਰ ਦੀ ਤਿਆਰੀ ਕਰ ਸਕਦੇ ਹੋ। YouTube ਦੇ YouTube ਦੇ ਉੱਪਰ ਬਹੁਤ ਸਾਰਾ ਕੰਟੈਂਟ ਪਿਆ ਜਿੱਥੋਂ ਤੁਸੀਂ ਆਪਦੀ ਤਿਆਰੀ ਕਰ ਸਕਦੇ ਹੋ। ਬਾਕੀ ਜੇਕਰ ਕੋਈ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਦੇ ਕਮੈਂਟ ਕਰ ਦਿਓ, ਅਗਲੀ ਵੀਡੀਓ ਉਸ ਦੇ ਰਿਲੇਟਡ ਆਪਾਂ ਜ਼ਰੂਰ ਬਣਾਵਾਂਗੇ। Thank you very much.